ਅੱਜ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਪ੍ਰਧਾਨ ਸ਼੍ਰੀ ਬਹਾਦਰ ਸਿੰਘ ਗੋਸਲ ਜੀ, ਸੈਕਟਰੀ ਰਾਜਕੁਮਾਰ ਜੀ, ਉਹਨਾਂ ਦਾ ਰਜਿੰਦਰ ਗੱਟੂ ਜੀ, ਰਾਜੂ ਗੱਟੂ ਜੀ, ਬਾਬੂ ਵਾਲੀਆ ਜੀ, ਦਰਸ਼ਨ ਜੀ, ਪੰਨਾ ਲਾਲ ਜੀ, ਸਾਰਿਆਂ ਨੇ ਇੱਥੇ ਆ ਕੇ ਕਵੀ ਸੰਮੇਲਨ ਕੀਤਾ ਤੇ ਉਹਦੇ ਉਸ ਤੋਂ ਵੱਡੀ, ਸਭ ਤੋਂ ਵੱਡੀ ਚੀਜ਼ ਉਹਨਾਂ ਨੇ ਸਾਨੂੰ ਮਾਣ ਸਨਮਾਨ ਨਾਲ ਨਵਾਜ਼ਿਆ। ਮੈਂ as senior deputy mayor Punjabi ਪ੍ਰਚਾਰ ਸਭਾ ਦਾ ਬਹੁਤ ਬਹੁਤ ਰਿਣੀ ਧੰਨਵਾਦ ਹੈ। ਉਹਨਾਂ ਨੇ ਇੱਥੇ ਆ ਕੇ ਸਾਨੂੰ ਮਾਣ ਸਨਮਾਨ ਦ- ਦ- ਬਖਸ਼ਿਆ ਹੈ। ਮੇਰੇ ਨਾਲ, ਉਸ ਦੇ ਨਾਲ ਸਾਡੇ ਅੰਸ਼ ਸ਼ਰਮਾ ਜੀ, ਜਿਹੜੇ ਕਿ gold medal, roller skating gold medal, Asian championship 'ਚ ਗੋਲਡ ਮੈਡਲ ਜਿੱਤ ਕੇ ਆਏ ਨੇ। ਸਭਾ ਦਾ ਮੈਂ ਆਪਣੇ ਵੱਲੋਂ, ਆਪਣੇ ਵਾਰਡ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਇੱਥੇ ਆ ਕੇ ਪ੍ਰਚਾਰ ਕੀਤਾ, ਮਾਂ ਬੋਲੀ ਪੰਜਾਬੀ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਨਾਲੇ ਸਾਡੇ ਬੱਚੇ ਦਾ, ਅੰਸ਼ ਸ਼ਰਮਾ ਦਾ, ਜੋ ਕਿ ਗੋਲਡ ਮੈਡਲ ਜਿੱਤ ਕੇ ਉਹਦਾ ਸਨਮਾਨ ਕੀਤਾ। ਤੇ ਸਭਾ ਨੇ ਮੇਰੀ ਡਿਊਟੀ ਲਾਈ ਹੈ, ਦੋ ਮੈਨੂੰ ਅਪੀਲਾਂ ਕੀਤੀਆਂ ਨੇ ਜੀ, ਤੇ ਮੈਂ ਉਹਨਾਂ ਦਾ ਜੋ ਉਹਨਾਂ ਨੂੰ ਅਪੀਲ ਕੀਤੀ, ਉਹਨਾਂ ਦਾ ਯਕੀਨ ਦਿਵਾਉਣਾ ਕਿ ਜੋ ਤੁਸੀਂ ਮੇਰੀ ਡਿਊਟੀ ਲਾਈ ਹੈ, ਅਪੀਲ ਤਾਂ ਤੁਹਾਡਾ ਆਰਡਰ ਹੋਣਾ ਚਾਹੀਦਾ ਜੀ। ਜੋ ਅਪੀਲ ਸਭਾ ਨੇ ਆਰਡਰ ਕੀਤਾ ਕਿ ਜੋ ਮਾਂ ਬੋਲੀ ਵਾਸਤੇ ਕੰਮ ਕਰਦਾ, ਮਾਂ ਬੋਲੀ ਨੂੰ ਜਿੰਦਾ ਰੱਖਣ ਵਾਸਤੇ, ਮਾਂ ਬੋਲੀ ਨੂੰ ਹੋਰ ਵਧੀਆ, ਸਾਡੇ ਸੱਭਿਆਚਾਰ ਵਿਰਸੇ ਨੂੰ ਜਾਗਰਤ ਕਰਨ ਵਾਸਤੇ ਜੋ ਕੰਮ ਕਰੇ, ਉਸ ਦਾ ਅਸੀਂ ਰਿਣੀ ਹਾਂ, ਧੰਨਵਾਦ ਹਮੇਸ਼ਾ ਰਹਾਂਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਵਾਸਤੇ, ਟੀਚਰਸ ਵਾਸਤੇ ਇੱਕ ਮਿਊਜ਼ੀਅਮ ਜਾਂ ਸਾਨੂੰ ਹਾਲ ਸਾਨੂੰ ਪੱਕਾ ਬਣਾਇਆ ਜਾਵੇ, ਤਾਂ ਕਿ ਜੋ ਸਾਡੇ ਬੱਚਿਆਂ ਨੂੰ ਸਾਡੇ ਸੱਭਿਆਚਾਰ ਨਾਲ ਅਸੀਂ ਜੋੜ ਸਕੀਏ ਤਾਂ ਕਵੀ ਨਾਲ, ਕਵਿਤਾ ਨਾਲ ਮਾਧਿਅਮ ਤੇ ਸ਼ੇਅਰਿੰਗ ਜਿਹੜੀ ਅੱਜ ਕਲਾ ਨਾਲ ਕਲਾ ਨਾਲ ਜੋੜ ਕੇ ਕਲਾ ਨਾਲ ਉਹਨੂੰ ਜਾਗਰੂਕ ਕੀਤਾ ਜਾਵੇ। ਉਸ ਕਰਦੇ ਤੇ ਮੈਨੂੰ ਵਿਸ਼ਵਾਸ ਦਵਾਇਆ ਕਿ ਚੰਡੀਗੜ੍ਹ ਦੇ ਵਿੱਚ ਆਰ ਡਬਲਿਊ ਜਾਂ ਕੋਈ ਵੀ ਸਭਾ ਕੋਈ ਪ੍ਰੋਗਰਾਮ ਕਰਦੀ ਹੈ, ਉਹ ਸਾਡੇ ਨਗਰ ਨਿਗਮ ਵੱਲੋਂ ਫ੍ਰੀ ਆਫ ਕਾਸਟ ਹੁੰਦਾ ਹੈ। ਉਹਦੇ ਵਿੱਚ ਸਾਡੇ ਕੋਲ ਸਾਡੀ ਆਪਣੇ ਕਮਿਊਨਿਟੀ ਸੈਂਟਰ ਵਿੱਚ ਸਾਡੀ ਕੁਰਸੀਆਂ, ਹਰ ਚੀਜ਼ ਸਾਡੇ ਉਹਨਾਂ ਵਾਸਤੇ ਅਵੇਲੇਬਲ ਹੋਗੀ। ਮੈਂ ਤਾਂ ਕਿ ਸਭਾ ਨੂੰ ਯਕੀਨ ਦਵਾਇਆ, ਕਦੋਂ ਵੀ ਆ ਕੇ ਤੁਸੀਂ ਮੈਨੂੰ ਇੱਕ ਦੋ ਦਿਨ ਪਹਿਲਾਂ ਦੱਸ ਦੇਣਾ ਕਿ ਅਸੀਂ ਪ੍ਰੋਗਰਾਮ ਕਰਨੇ ਆ, ਅਸੀਂ ਬੱਚਿਆਂ ਨੂੰ ਮਾਂ ਬੋਲੀ ਨਾਲ, ਪਬਲਿਕ ਨੂੰ, ਸ਼ਹਿਰ ਵਾਸੀਆਂ ਨੂੰ ਜੋੜਨਾ ਹੈ। ਮੈਂ ਹਮੇਸ਼ਾ ਉਹਨਾਂ ਨਾਲ ਜਿੱਥੇ ਵੀ ਮੇਰੀ ਡਿਊਟੀ ਲਗਾਉਣੀ ਖੜਾਂਗਾ। ਤੇ ਉਹਨਾਂ ਨੇ ਇਸ ਵੱਡੀ ਅਪੀਲ ਕੀਤੀ ਸੀ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਸ਼੍ਰੀ ਮਹਾਰਾਜ ਸ਼- ਸ਼ਹੀਦ ਆਜ਼ਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਜੋ ਦਸੰਬਰ ਵਿੱਚ ਮਨਾਉਣਾ ਹੈ, ਉਹਦੇ ਵਿੱਚ ਉਪਲਾਵੇ ਤੋਂ ਉਹਨਾਂ ਨੇ ਕਿਹਾ ਸੀ ਹਿੰਦ ਦੇ ਚਾਦਰ ਕੋਈ ਮਿਊਜ਼ੀਅਮ ਜਾਂ ਚੰਡੀਗੜ੍ਹ ਵਿੱਚ ਬਣਾਇਆ ਜਾਵੇ। ਮੈਂ ਅੱਜ ਹੀ ਗਵਰਨਰ ਸਾਹਿਬ ਨੂੰ ਲੈਟਰ ਲਿਖ ਕੇ ਦੇਵਾਂਗਾ ਤਾਂ ਕਿ ਉਸ ਤੇ ਵਿਚਾਰ ਕੀਤਾ ਜਾਵੇ। ਜੋ ਸ਼ਹਾਦਤਾਂ, ਜੋ ਸ਼ਹੀਦੀਆਂ ਦਿੱਤੀਆਂ ਨੇ, ਅੱਜ ਅਸੀਂ ਜੋ ਆਨੰਦ ਮਾਣਦੇ ਹਾਂ, ਜਦ ਤੋਂ ਸ਼ਹੀਦੀਆਂ ਦੇ ਰਹੇ ਹਾਂ, ਔਰ ਅਸੀਂ ਜਿਨ੍ਹਾਂ ਨੇ ਭਗਤਾਂ, ਜਿਨ੍ਹਾਂ ਨੇ ਸਾਡੀਆਂ ਸੁਤੰਤਰ ਸੈਨਾਨੀਆਂ ਨੇ, ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀਆਂ ਸਾਡੇ ਵਾਸਤੇ ਕੀਤੀਆਂ, ਅਸੀਂ ਉਹਨਾਂ ਦਾ ਹਮੇਸ਼ਾ ਸਾਰਿਆਂ ਦਾ ਹੀ ਮਾਨ ਸਨਮਾਨ ਕਰੀਏ, ਤਾਂ ਕਿ ਅੱਜ ਅਸੀਂ ਜਿਹੜੀ ਸੁੱਖ ਦਾ ਸਾਹ ਲੈ ਰਹੇ ਹਾਂ, ਉਹ ਸ਼ਹਾਦਤਾਂ ਦਾ, ਜਿਨ੍ਹਾਂ ਨੇ ਇੰਨੀ ਵੱਡੀ ਵੱਡੀ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਹਮੇਸ਼ਾ ਹੀ ਅਸੀਂ ਤੇ ਸਾਡਾ ਆਉਣ ਵਾਲੀ ਪੰਜੀਰੀ, ਸਾਡੇ ਆਉਣ ਵਾਲਾ ਵਿਰਸਾ, ਸਾਡੇ ਆਉਣ ਵਾਲੇ ਬੱਚੇ ਉਹਨਾਂ ਨੂੰ ਯਾਦ ਰੱਖਣ ਕਿ ਅਸੀਂ ਅੱਜ ਇਸ ਸੁੱਖ ਦਾ ਜੋ ਸਾਹ ਲੈ ਰਹੇ ਹਾਂ, ਉਹ ਸਾਰੇ ਸ਼ਹੀਦਾਂ ਕਰਕੇ ਹੋਇਆ। ਤੇ ਅੱਜ ਜੋ ਸਾਡੇ ਇੰਡੀਆ ਵਿੱਚ, ਦੇਸ਼ ਵਿੱਚ ਜੋ ਸਪੋਰਟਸ ਐਕਟੀਵਿਟੀ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਉਹ ਵੀ ਅਸੀਂ ਆਪਣੇ ਆਪਣੇ ਪੰਜਾਬ ਸਰਕਾਰ ਦਾ, ਚੰਡੀਗੜ੍ਹ ਸਰਕਾਰ ਐਡਮਿਨਿਸਟ੍ਰੇਸ਼ਨ ਦਾ, ਸੈਂਟਰ ਗਵਰਨਮੈਂਟ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਬੱਚੇ ਆਉਣ ਆਉਣ ਵਾਲੇ ਸਮੇਂ ਵਿੱਚ ਬਹੁਤ ਜਾਗਰੂਕ ਹੋਣੇ ਹੈ। ਜੇ ਇੱਦਾਂ ਹੀ ਸਾਡੇ ਬੱਚੇ ਇਨਾਮ ਲੈਣ, ਇੱਦਾਂ ਹੀ ਜਿੱਤਣ ਜਾਂ ਆਉਣ ਵਾਲੇ ਏਸ਼ੀਅਨ ਵਰਲਡ ਵਰਲਡ ਚੈਂਪੀਅਨਸ ਬਣਨ, ਉਹਨਾਂ ਨੂੰ ਦੇਖ ਕੇ ਹੋਰ ਬੱਚੇ ਮੋਟੀਵੇਟ ਹੋਣਗੇ। ਜੋ ਨਸ਼ਿਆਂ ਵਿੱਚ ਅੱਜ ਦੀ ਪੰਜੀਰੀ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਇਹਨਾਂ ਬੱਚਿਆਂ ਤੋਂ ਸੀਖ ਲੈ ਕੇ ਕਿ ਅਸੀਂ ਵੀ ਕੁਛ ਨਾ ਕੁਛ ਬਣੀਏ। ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚੇ ਨਸ਼ੇ ਦੂਰ ਰਹਿਤ ਹੋ ਕੇ ਸਪੋਰਟਸ ਵਿੱਚ, ਪੜ੍ਹਾਈ ਵਿੱਚ, ਕਲਾ ਵਿੱਚ ਨਿਪੁੰਨ ਹੋਣ, ਤਾਂ ਕਿ ਸਾਡਾ ਸ਼ਹਿਰ, ਸਾਡਾ ਦੇਸ਼ ਹੋਰ ਵਿਕਸਿਤ ਹੋਵੇ। ਮੈਂ ਆਪਣੇ ਵੱਲੋਂ ਦੁਬਾਰਾ ਇੱਥੇ ਪਹੁੰਚਣ 'ਤੇ ਸਾਰੀ ਸਭਾ ਦਾ ਧੰਨਵਾਦ ਕਰਦਾ ਤੇ ਆਭਾਰ ਪ੍ਰਗਟ ਕਰਦਾ, ਜਿਹਨੇ ਆ ਕੇ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
मेरा नाम अंश शर्मा है। मैं सेक्टर बयालीस बी, हाउस नंबर एक हज़ार नौ में रहता हूँ। मैं अभी हाल ही में साउथ कोरिया गया था रोलर हॉकी एशियन चैम्पियनशिप में, अंडर नाइनटीन क्वाड बॉयज़ में। वहाँ पर हमारी टीम गोल्ड मेडल लेकर आई।
कितने पार्टिसिपेशन थे वहाँ पर, इंडिया से आए हुए थे, तो आपके कितने मुकाबले हुए वहाँ पर, इसके बारे में थोड़ी जानकारी दे दीजिए।
हमारे वहाँ छः मैच हुए थे और हम छः के छः मैचेस वहाँ पर जीते हैं और काफ़ी अच्छे स्कोर से जीते।
आने वाली पीढ़ी है, उनको क्या संदेश देना चाहोगे?
आने वाली पीढ़ी के लिए मेरा यही मैसेज है कि आप लोग मेहनत करो, संघर्ष करो, अच्छे से अपने देश का नाम रोशन करो, अपने पेरेंट्स को प्राउड फील करो।
और यूथ नशों की तरफ जा रहा है और कई फॉरेन कंट्रियों में जा रहा है, उसको लेकर कोई मैसेज देना चाहो?
स्पोर्ट्स कंटिन्यू करते रहो तो उस साइड आपका ध्यान ही नहीं जाता है। ये बहुत अच्छी बात है अगर आपके पेरेंट्स आपको सपोर्ट कर रहे हैं और आप खुद विलिंग हो स्पोर्ट्स के लिए।
आप ये प्रैक्टिस कब से कर रहे थे और कहाँ कर रहे थे?
मैं ये सेक्टर सेवन में अ, मैं सेक्टर टेन में करता हूँ और सेक्टर सेवन में भी मेरे को लगभग कुछ तेरह से चौदह साल हो गए खेलते हुए।
तो आपको कैसे, मतलब इतनी मुकाम पे पहुंचने के लिए कितना स्ट्रगल करना पड़ा, उसके बारे में बताइए थोड़ा।
मेहनत तो है ही है हर चीज़ में, काफ़ी मेहनत करी सुबह शाम। पेरेंट्स ने भी बहुत सपोर्ट किया, कोचेज़ ने, सीनियर्स ने, और उनकी वजह से आज मैं जहाँ पहुँचा उनकी वजह से पहुँचा।
जब आपका गोल्ड मेडल आया, शहर में आप नाम रोशन किया आपने, तो आपको कैसा प्राउड फील हो रहा है?
सबसे पहले तो मैं बंटी भैया का thanks करूँगा, उन्होंने इतना अप्रिशिएट किया, इतना मान सम्मान दिया। ऐसे भैया अप्रिशिएट करते रहते तो और होता है कि हाँ, और खेल लूँ मैं और ऐसे अच्छा लगे।
ठीक, अपना नाम बता दीजिए।
मेरा नाम राजेश कुमार शर्मा है जी, मैं फादर हूँ अंश शर्मा के।
आज आपको कैसा फील हो रहा है कि आपके बच्चे ने एशिया गेम में गोल्ड मेडल जीता है और शहर का नाम रोशन किया है, इसके बारे में थोड़ा जनता को भी और जो युवा है जो नशे की तरफ जा रहा है और विदेशों की तरफ जा रहा है, उसको लेकर आपका क्या कुछ कहना है?
मैं सबसे पहले तो बहुत प्राउड फील कर रहा हूँ और मैं सबसे पहले मतलब इसके लिए मैं बोलना चाहूँगा कि ये तो बच्चे की मेहनत है कि जो बच्चे ने मेहनत की है, दिन रात मेहनत की है। ये नर्सरी क्लास से मेहनत कर रहा है, एक्चुअली नर्सरी में पढ़ता था तब से ये इसके रोलर स्केटिंग कर रहा है। तो बहुत ही मेहनत तो हमेशा जहाँ भी आप मेहनत करते हो, मेहनत तो रंग लाती है। और इसके लिए मैं बताना चाहूँगा कि ये ऐसी चीज़ों से जैसे आजकल का यूथ ज़्यादातर नशों में चल रहा है, तो इनको इस बात का सोचने का भी टाइम नहीं मिलता कि हाँ इस तरफ कुछ स्पोर्ट्स में इतनी बिजी रहता है बच्चा और इस तरफ ध्यान ही नहीं जाता। और दूसरी बात, जो मोटिवेशन, कभी हिमाचल सभा हो, पंजाब अपनी इसकी सभा हो, हर किसी ने अप्रिशिएट किया है, हर हर कोई अप्रिशिएट कर रहा है। और मैं बंटी जी का सबसे पहले धन्यवाद करना चाहूँगा कि उनकी वजह से हमें इतनी अप्रिसिएशन मिल रही है और इतना मतलब मोटिवेशन हाई हो रहा है। और मैं आपको विश्वास दिलाता हूँ कि आगे और इंडिया का और नाम रोशन करेंगे और मेडल लेके आएंगे।
जो बच्चा विदेशों में जा रहा है तो उसके बारे में क्या कुछ कहेंगे?
बच्चे विदेशों में जा रहे हैं, मैं उनके लिए यही कहना चाहूँगा जी कि अपने देश में सब कुछ है। अगर हम मेहनत अपने देश में ही करते हैं तो यहाँ भी सब कुछ मिलता है। हमारी सरकारें बहुत हमारे लिए काम करती हैं, तो बजाय बाहर जाने के हम अपने देश में काम करें, बल्कि अपने देश का नाम रोशन करें।
ਹਾਂਜੀ।
ਸਰ ਜੀ, ਮੈਂ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ, ਪ੍ਰਧਾਨ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਹਾਂ। ਅੱਜ ਸਾਡਾ ਜੋ ਪ੍ਰੋਗਰਾਮ ਸੀ, ਉਹ ਸੈਕਟਰ ਬਿਆਲੀ ਕਮਿਊਨਿਟੀ ਸੈਂਟਰ ਵਿੱਚ ਰੱਖਿਆ ਹੈ ਤੇ ਇਸ ਦੇ ਵਿੱਚ ਸਾਡੇ ਦੋ ਮਕਸਦ ਤੇ ਮੇਨ। ਇੱਕ ਤਾਂ ਅਸੀਂ ਸਾਹਿਤਕ ਮਿਲਣੀ ਕਰਨੀ ਸੀ, ਜਿਸ ਵਿੱਚ ਬਹੁਤ ਸਾਰੇ ਅਸੀਂ ਕਵੀ ਬੁਲਾਏ ਹੋਏ ਸੀ, ਜਿਨ੍ਹਾਂ ਨੇ ਆਪਣੀ ਆਪਣੀਆਂ ਰਚਨਾਵਾਂ ਪੇਸ਼ ਕਰਨੀਆਂ ਸੀ। ਦੂਸਰੇ ਸਾਡਾ ਮੇਨ ਮਕਸਦ ਜੋ ਸਾਡੇ ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਨੇ ਜਸਵੀਰ ਸਿੰਘ ਬੰਟੀ, ਉਹਨਾਂ ਨੂੰ ਸਨਮਾਨਿਤ ਕਰਨਾ ਸੀ। ਉਹਨਾਂ ਨੂੰ ਸਨਮਾਨਿਤ ਕਰਨਾ ਸਾਡਾ ਫਰਜ਼ ਸੀ ਅਤੇ ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਸੰਸਥਾ ਦੇ ਵੱਲੋਂ, ਕਿਉਂਕਿ ਉਹ ਪੰਜਾਬੀ ਲਈ ਬੜਾ ਵਧੀਆ ਕੰਮ ਕਰ ਰਹੇ ਨੇ ਅਤੇ ਉਹਨੂੰ ਅਸੀਂ ਅਪੀਲ ਵੀ ਕੀਤੀ ਆ ਕਿ ਉਹ ਅੱਗੇ ਤੇ ਆਪਣੇ ਦਫ਼ਤਰਾਂ ਵਿੱਚ ਵੀ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਕੰਮ ਕਰਦੇ ਰਹਿਣ। ਸਾਨੂੰ ਮਾਣ ਹੈ ਕਿ ਉਹ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ। ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਸਾਰੇ ਅਹੁਦੇਦਾਰ ਵੱਲੋਂ ਅੱਜ ਇਹਨੂੰ ਬੜੀ ਸਤਿਕਾਰ ਅਤੇ ਸਨਮਾਨ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਨਮਾਨ ਵਿੱਚ ਅਸੀਂ ਉਹਨਾਂ ਨੂੰ ਮੋਮੈਂਟੋ, ਲੋਈ, ਗੋਲਡ ਮੈਡਲ ਅਤੇ ਕਿਤਾਬਾਂ ਦੇ ਸੈੱਟ ਦੇ ਕੇ ਸਨਮਾਨਿਤ ਕੀਤਾ।
ਇੱਕ ਬੱਚੇ ਨੂੰ ਵੀ ਸਨਮਾਨਿਤ ਕੀਤਾ ਗਿਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝਾ ਕਰ ਦੀਜੀਏ।
ਹਾਂਜੀ, ਅੱਜ ਸਾਡੇ ਵਿਚਕਾਰ ਹੀ, ਅੱਜ ਇਸ ਸਾਡੇ ਸਮਾਜ ਦੇ ਵਿੱਚ ਹੀ ਇੱਕ ਲੜਕਾ ਜੋ ਏਸ਼ੀਆ ਰੋਲਰ ਹਾਕੀ ਖੇਡ ਕੇ ਆਇਆ ਜੀ, ਉਹ ਗੋਲਡ ਮੈਡਲ ਲੈ ਕੇ ਆਇਆ ਬੱਚਾ, ਉਸਨੂੰ ਅਸੀਂ ਸਨਮਾਨਿਤ ਕੀਤਾ ਹੈ। ਸਾਨੂੰ ਉਹਨਾਂ 'ਤੇ ਵੀ ਬਹੁਤ ਮਾਣ ਆ, ਕਿਉਂਕਿ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਵੱਲੋਂ ਉਸ ਬੱਚੇ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਅਜਿਹੇ ਜੋ ਯੰਗ ਲੜਕੇ ਨੇ, ਉਹ ਅੱਗੇ ਆਉਣ ਅਤੇ ਖੇਡਾਂ ਵਿੱਚ ਦਿਲਚਸਪੀ ਦਿਖਾ ਕੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨ।
ਪੰਜਾਬ ਦੇ ਜਿਹੜੇ ਵਾਸੀ ਹੈਗੇ ਆ, ਜਿੱਥਾ ਬੱਚੇ ਹੁਣ ਗੇਮਾਂ ਤੋਂ ਹਟ ਕੇ ਨਸ਼ੇ ਦੇ ਵੱਲ ਜਾ ਰਹੇ ਨੇ, ਉਹਨਾਂ ਦੇ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਦੇਖੋ ਜੀ, ਇਹ ਵੱਡਾ ਦੁਖਾਂਤ ਹੈ ਕਿ ਬੱਚੇ ਹੈ ਜੋ ਪੰਜਾਬ ਹੈ, ਉਹ ਕੁਝ ਨਸ਼ਿਆਂ ਦੀ ਗ੍ਰਿਫਤ ਵਿੱਚ ਹੈ, ਲੇਕਿਨ ਉਹਦਾ ਇੱਕੋ ਇੱਕ ਹੀਲਾ ਹੈ। ਉਹਨਾਂ ਦੇ ਦੋ ਰਸਤੇ, ਮੈਂ ਤਾਂ ਦੱਸਿਆ ਕਹਿੰਦੇ ਉਹਦੇ ਵਾਸਤੇ ਦੋ ਰਸਤੇ ਨੇ। ਇੱਕ ਤਾਂ ਰਸਤਾ ਉਹਨਾਂ ਦਾ ਹੈ ਉਹ ਖੇਡਾਂ ਵੱਲ ਲੱਗਣ, ਸੈਕਿੰਡ ਹੈ ਕਿ ਉਹ ਬੱਚੇ ਸਾਹਿਤ ਵੱਲ ਲੱਗਣ। ਸਾਹਿਤ ਹੀ ਉਹਨਾਂ ਦੀ ਸਿਹਤ ਦਾ ਰਾਜ ਹੈ। ਜੇ ਬੱਚੇ ਸਾਹਿਤ ਨੂੰ ਪੜ੍ਹਨਗੇ, ਚੰਗੀਆਂ ਕਿਤਾਬਾਂ ਪੜ੍ਹਨਗੇ, ਪੜ੍ਹਾਈ ਵੱਲ ਰੁਚੀ ਲੈਣਗੇ ਔਰ ਨਾਲ ਹੀ ਉਹ ਖੇਡਾਂ 'ਚ ਦਿਲਚਸਪੀ ਲੈਣਗੇ, ਤਾਂ ਨਸ਼ੇ ਆਪਣੇ ਆਪ ਭੱਜੇ ਜਾਣਗੇ।
ਜੋਗਾ ਜੀ ਨੇ ਨਹੀਂ, ਗਰੂਆ ਸਾਹਿਬ, ਰਾਜ ਗੱਡੂ ਜੀ ਮਹਾਰਾਜ, ਚਿੱਤਾਰ ਸੋਮ ਜੀ, ਦਰਸ਼ਨ ਜੀ, ਬਲਜਿੰਦਰ ਸਿੰਘ ਬਿੱਟੂ ਜੀ, ਰਾਜ ਸਾਡੇ ਆਰਸੀ ਦੇ ਪ੍ਰਧਾਨ ਰਾਜਕੁਮਾਰ ਸ਼ਰਮਾ ਜੀ ਤੇ ਆਪਣਾ ਡਾਕਟਰ ਪੰਨਾ ਲਾਲ ਜੀ ਰਿਟਾਇਰਡ। ਅੱਜ ਬੜੇ ਹੀ ਮਾਣ ਤੇ ਸਤਿਕਾਰ, ਬੜੀ ਖੁਸ਼ੀ ਦਾ ਮਾਹੌਲ ਹੈ। ਮੈਂ ਪਹਿਲਾਂ ਤਾਂ ਆਪਣੇ ਵੱਲੋਂ ਤੁਹਾਡੀ ਸਾਰੀ ਸੰਸਥਾ ਦਾ ਇੱਥੇ ਆਤੇ ਪਹੁੰਚਣ ਦੇ ਜੀ ਆਇਆਂ ਨੂੰ ਕਰਦਾ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ। ਅੱਜ ਬੜੀ ਖੁਸ਼ੀ ਲੱਗੀ, ਜਿਹੜੇ ਤੁਸੀਂ ਕਵਿਤਾ ਸੁਣਾਈਆਂ, ਗਾਣੇ ਸੁਣਾਏ ਨੇ, ਉਹਨਾਂ ਵਿੱਚ ਇੱਕ ਚੀਜ਼ ਝਲਕਦੀ ਸੀ, ਕਿਵੇਂ ਬੱਚਿਆਂ ਬਾਰੇ ਤੁਸੀਂ ਦੱਸਿਆ ਕਿ ਭਰੂਣ ਹੱਤਿਆ ਬਾਰੇ ਸਟਾਰਟਿੰਗ ਤੋਂ ਉਹਨਾਂ ਨੇ ਸਟਾਰਟ ਕੀਤਾ, ਵਿਰਾਸਤੀ ਤੋਂ ਕੀਤਾ, ਫਿਰ ਮਾਇਆ ਤੋਂ ਕੀਤਾ, ਫਿਰ ਆਪਣੀਆਂ ਯਾਦਾਂ ਤਾਜ਼ੀਆਂ ਕੀਤੀਆਂ, ਫਿਰ ਬੱਸ ਦਾ ਆਪਣੇ ਭਾਗੂ ਮਾਜਰਾ ਜੀ ਨੇ ਬੱਸਾਂ ਬਾਰੇ ਸਾਨੂੰ ਜਾਗਰੂਕ ਕੀਤਾ ਸੀ, ਬੱਸਾਂ ਬੱਸਾਂ ਦੇ ਥਰੂ ਇੱਕ ਸਾਨੂੰ ਜਾਣਕਾਰੀ ਦਿੱਤੀ। ਬਹੁਤ ਹੀ ਖੁਸ਼ੀ ਮਾਹੌਲ ਹੁੰਦਾ ਹੈ ਜਦੋਂ ਆਪਸ 'ਚ ਬੈਠ ਕੇ ਭਾਈਚਾਰਾ ਅਸੀਂ ਸਾਂਝਾ ਕਰਦੇ ਹਾਂ। ਇੱਦਾਂ ਹੀ ਤੁਸੀਂ ਸਾਨੂੰ ਸਾਨੂੰ ਆਉਣ ਵਾਲੀ ਪੰਜੀਰੀ ਨੂੰ ਇੱਕ ਸੁਨੇਹਾ, ਆਪਣੇ ਸੱਭਿਆਚਾਰ ਨੂੰ ਪ੍ਰਵਾਹ ਸੱਭਿਆਚਾਰ ਨਾਲ ਤੁਸੀਂ ਲੋਕਾਂ ਨੂੰ ਵਿਰਸੇ ਨਾਲ ਜੋੜਦੇ ਰਹੋ, ਤਾਂ ਕਿ ਸਾਡਾ ਸੱਭਿਆਚਾਰ ਵੀ ਬਚੇ, ਸਾਡਾ ਵਿਰਸਾ ਵੀ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਜਿਹੜੇ ਅਸੀਂ ਕਵਿਤਾ, ਜਿਹੜੀ ਸਾਡੀ ਮਾਂ ਬੋਲੀ ਪੰਜਾਬੀ ਹੈ, ਉਹ ਸਾਡੀ ਕਿੰਨੀ ਮਾਂ ਮਾਂ ਬੋਲੀ ਕਿੰਨੀ ਮਿੱਠੜੀ ਹੈ ਕਿ ਅਸੀਂ ਉਹਨੂੰ ਜਾਗਰੂਕ, ਅਸੀਂ ਜਿੰਦਾ ਕਿਵੇਂ ਰੱਖਾਂਗੇ। ਜਿਵੇਂ ਸਾਰੇ ਅਸੀਂ ਤੁਹਾਨੂੰ ਤੁਹਾਨੂੰ ਪਤਾ ਹੀ ਹੈ, ਚੰਡੀਗੜ੍ਹ ਵਿੱਚ ਮਾਂ ਬੋਲੀ ਵਾਸਤੇ ਪੰਜੀ ਚੰਡੀਗੜ੍ਹ ਪੰਜਾਬੀ ਮੰਚ ਵੀ ਬਹੁਤ ਮਿਹਨਤ ਕਰਦਾ ਹੈ। ਪਿੰਡਾਂ ਦੇ ਸਾਡੇ ਪਿੰਡਾਂ ਦੇ ਲੋਕ ਜਿਹੜੇ ਸਾਡੇ ਪਿੰਡ ਪਿੰਡ ਵਿਕਾਸ ਮੰਚ ਉਹ ਹੈ, ਉਹ ਵੀ ਬਹੁਤ ਜਦੋਜਹਿਦ ਕਰਦੇ ਨੇ। ਸਾਰੇ ਲੱਗੇ ਰਹਿਣੇ ਨੇ, ਮਗਰ ਸਰਕਾਰਾਂ ਦੇ ਕੰਮ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ, ਜਦ ਤੱਕ ਕਲਮ ਚੱਲਦੀ, ਜਦ ਤੱਕ ਅਫਸਰ ਕੋਈ ਅੱਛਾ ਜਾਵੇ, ਜਿਹਨੂੰ ਜਿਹਨੂੰ ਹੋਵੇ ਸਮਝ, ਉਹ ਤਾਂ ਨਾਲ ਜੁੜਦਾ, ਕਿਉਂਕਿ ਸਾਡੇ ਜਿਹੜੇ ਸਾਡੇ ਇੱਥੇ ਅਫਸਰ ਨੇ, ਸਾਰੇ ਬਾਹਰ ਤੋਂ ਨੇ ਜੀ, ਉਹ ਕੁਝ ਸਮੇਂ ਵਾਸਤੇ ਆਉਂਦੇ ਨੇ ਜੀ। ਕੋਸ਼ਿਸ਼ ਕਰਦੇ ਕਿ ਫਿਰ ਫਾਈਲਾਂ ਫਾਈਲਾਂ ਚੱਲ ਵੀ ਪੈਂਦੀਆਂ, ਮਗਰ ਜਦ ਨੂੰ ਕੋਈ ਨਵਾਂ ਅਫਸਰ ਆ ਜਾਂਦਾ ਤੇ ਫਾਈਲਾਂ ਫਿਰ ਉੱਥੇ ਦੇ ਉੱਥੇ ਰੁਕ ਜਾਂਦੀਆਂ। ਪਰ ਜਿਵੇਂ ਤੁਸੀਂ ਅੱਜ ਦੇ ਸੁਨੇਹਾ ਦਿੱਤਾ ਹਿੰਦੀ ਚਾਦਰ, ਆਪਣੇ ਗੁਰੂ ਸ਼੍ਰੀ ਸ਼ਹੀਦ ਆਜ਼ਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾਉਣਾ ਹੈ, ਤੇ ਉਹਦੇ ਵਿੱਚ ਤੁਸੀਂ ਆਖਿਆ ਸੀ ਕਿ ਆਪਾਂ ਆਪਾਂ ਮਿਊਜ਼ੀਅਮ ਆਪਣਾ ਆਪਣਾ ਹਾਲ ਬਣਾਇਆ ਜਾਵੇ, ਤੇ ਜਿਹੜੀ ਤੁਹਾਡੀ ਡਿਮਾਂਡ ਹੈ, ਮੈਂ ਗਵਰਨਰ ਸਾਹਿਬ ਨੂੰ ਵਿੱਚ ਐਸ ਮੇਰੇ ਦੇ ਲੈਟਰ ਤੁਹਾਡੀ ਡਿਮਾਂਡ ਇੱਥੇ ਅੱਜ ਮੇਲ ਕਰਾਂਗਾ ਨਾ, ਤਾਂ ਕਿ ਅਸੀਂ ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨੂੰ ਕਹਾਂਗੇ ਕੋਈ ਨਾ ਕੋਈ ਕਮਿਊਨਿਟੀ ਸੈਂਟਰ ਇੱਕ ਉਹਨਾਂ ਜ਼ਰੂਰ ਬੋਰਡ ਲਗਾਇਆ ਜਾਵੇ।